Welcome back my YouTube channel Landlord Jatt Jasman. ਲੈ ਵੀ ਜਸਮਨ ਉਹਨਾਂ ਨੇ ਕਿਹਾ ਤੇ ਪੇਟੀਆਂ ਲਿਆਉਣੀਆਂ ਪੈ ਗਈਆਂ ਕੋਲਡ ਡਰਿੰਕਾਂ ਦੀਆਂ। ਚੱਕੋ, ਸਾਰੀ ਗੱਡੀ ਕੋਲਡ ਡਰਿੰਕਾਂ ਨਾਲ ਭਰੀ ਪਈ ਆ, ਜਲ ਜੀਰੇ ਨਾਲ, ਲਿਮਕੇ, ਸਪਰਾਈਟ, ਜਲ ਜੀਰਾ, ਕੋਕ। ਬਾਕੀ ਘਰੇ ਬੜੀਆਂ ਪਈਆਂ ਨੇ ਦੋ ਦੋ ਲੀਟਰ ਵਾਲੀਆਂ ਬੋਤਲਾਂ। ਉਹ ਪਹਿਲਾਂ ਲੈ ਕੇ ਆਇਆ ਸੀਗਾ ਨਿਹਾਲ ਦੇ ਨਾਲ। ਤੇ ਗਰਮੀ ਵੇ ਵਧੀਆ ਵੀ ਰਹਿੰਦਾ, ਇੱਕ ਇੱਕ ਬੋਤਲ ਜੀ ਲੈਂਦੇ ਫਿਰ ਉਹਦੇ ਨਾਲ ਵਧੀਆ ਰਹਿੰਦਾ। ਸਾਰੇ ਬਾਈ ਪਿਆਰ ਦਿਆ ਕਰੋ ਯਾਰ ਆਪਣਾ ਚੈਨਲ Landlord jatt jasman ਤੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਵੀਰੇ, ਹਰ ਕੰਮ ਦੇ ਵਿੱਚ ਮਿਹਨਤ ਤਾਂ ਹੁੰਦੀ ਹੀ ਹੁੰਦੀ ਹੈ ਲਾਜ਼ਮੀ, ਬਿਨਾਂ ਮਿਹਨਤ ਕੁਝ ਨਹੀਂ ਹੁੰਦਾ। ਮੁੱਲ ਮਿਹਨਤ ਦਾ ਹੀ ਹੈ, ਮੁੜ ਘੁੜ ਕੇ ਗੱਲ ਫੇਰ ਉਹੀ, ਮੁੱਲ ਮਿਹਨਤ ਦਾ।
ਆਉਂਦੀ ਐ ਇਹਨੂੰ ਮੱਛਲੀ ਜਲ ਕੀ ਰਾਣੀ ਹੈ। ਸੁਣਾ ਦੇ ਮੈਨੂੰ। ਸੁਣਾ ਦੂੰ ਗਾਣੇ ਕਿਵੇਂ ਸੁਣਾਉਂਦਾ ਸੀਗਾ ਰਾਤ ਮੈਨੂੰ।
ਆ ਗਈਆਂ ਨਿਹਾਲ ਦੀਆਂ ਪੇਟੀਆਂ, ਮਤਲਬ ਕਾਰ 'ਚ ਪਈਆਂ ਨੇ ਸਪਰਾਈਟ ਸਪਰੂਟ ਹੋਰ ਪਏ ਨੇ ਜਲ ਜੀਰੇ ਜੇ। ਬਾਬਾ ਸਮਾਨ ਪਿਆ ਕਾਕੇ ਦਾ ਤਾਂ ਯਾਰ।
ਜੀਵਨ ਉਸਕਾ।
ਗੱਡੀਆਂ ਨੇ ਖੇਡਣ ਲੱਗ ਗਿਆ ਕਾਕਾ।
ਹੱਥ ਲਗਾਓ, ਹਾਂ, ਬਾਹਰ ਨਿਕਾਲੋ।
ਭਾਈ ਆ ਗਿਆ, ਲਿਮਕਾ ਲੈ ਲਓ, ਲਿਮਕਾ ਲੈ ਲਓ, ਲਿਮਕਾ ਲਿਮਕਾ ਲਿਮਕਾ, ਜੂਸ ਲੈ ਲਓ, ਜੂਸ ਲੈ ਲਓ, ਜੂਸ। ਭਾਈ ਕਿੰਨੇ ਦੀ ਬੋਤਲ ਦਿੰਨਾ? ਕਿੰਨੇ ਦੀ? ਇੱਕ ਸੌ ਦੀ ਵੱਡੀ ਬੋਤਲ, ਵੀਹ ਰੁਪਏ ਦੀ ਛੋਟੀ।
ਹਾਂਜੀ।
ਕਿਤਨੇ ਕੀ ਦੇਤੇ ਹੋ ਭਾਈ? ਲਓ ਜੀ, ਬੋਤਲ ਦੇਣ ਆਇਆ ਮੈਨੂੰ। ਇਹ ਠੰਡੀ ਚਿਲਡ ਹੈ, ਚਿਲਡ ਚਿਲਡ ਜੂਸ ਹੈ। ਕਿਹੜਾ ਜੂਸ ਆ? ਪੀਣਾ ਹੈ? ਪੀਲਾ ਦਾਦੂ ਦਿਖਲਾ ਲਾ। ਨਿਹਾਲ ਜੱਟ ਨੇ ਜੂਸ ਪੀਣਾ, ਦੁਕਾਨ ਲਾ ਲਈ ਭਾਈਆਂ ਨੇ। ਲਿਮਕਿਆਂ ਦੀ ਲਿਮਕੇ ਲਿਮਕੇ ਕਰਤੇ ਮੁੰਡੇ ਨੇ, ਕਹਾ ਚੱਕ ਲਿਮਕਾ, ਚੱਕ ਲਿਮਕਾ, ਚੱਕ ਲਿਮਕਾ, ਚੱਕ ਜੂਸ, ਚੱਕ ਜੂਸ, ਚੱਕ ਜੂਸ, ਚੱਕ ਜੂਸ, ਚੱਕ ਜੂਸ। ਇਹ ਦੁਕਾਨ ਵਾਲਾ ਭਾਈ ਆਪੇ ਪੀ ਲੈਂਦਾ ਯਾਰ। ਹੈਂ ਭਾਈ, ਨਵਾਂ ਡੀ ਵੀ ਆਰ ਵੀ ਲੈ ਇੱਕ ਹੋਰ, ਪਹਿਲਾਂ ਪੁਰਾਣਾ ਚੱਲਦਾ ਸੀਗਾ, ਇਹ ਨਵਾਂ ਲੈ ਆਇਆ ਭਾਈ ਹਾਈਕ ਵਿਜ਼ਨ ਦਾ ਮੁੰਡਾ। ਹੂੰ ਆਹ ਲੈ ਆਇਆ ਨਵਾਂ
ਕੀ?
ਹਿੱਕਵਿਜ਼ਨ, ਪਹਿਲਾਂ ਸੀ ਆਈ ਕਲੀਅਰ ਦਾ।
ਉੱਤੇ ਰੱਖੀ ਪਈ ਗੱਲਾਂ ਕਿਸੇ ਨੂੰ ਬਣਾ ਤੈਨੂੰ ਕੱਢ ਕੇ।
ਜਿਹੜਾ ਨੱਕ ਨੁੱਕ ਖੁੱਲੇ ਪਏ ਨੇ, ਉਹਨਾਂ ਨੂੰ ਕਰ ਲਓ।
ਓਏ ਆ ਨਾ ਯਾਰ, ਬੋਲਾਂ ਕਦੇ ਮਾਰਦਾ ਪਾਪਾ ਦੇ। ਚਲੋ।
ਦਾਦਾ ਗਿਆ ਗਿਆ ਬਾਪਾ।
ਨਿਹਾਲ ਚੱਲਿਆ ਸਲਾਈਡ ਦੇ ਉੱਤੇ ਮਜ਼ੇ ਲੈਣ। ਉਹ ਡਿੱਗ ਗਿਆ ਜਾ ਕੇ ਨੀਚੇ ਨਿਹਾਲ। ਉੱਪਰ ਬੜਾ ਖੂਫੀਆ ਰਸਤੇ ਨੇ ਉੱਤੇ ਜਾ ਜਾ ਕੇ, ਉਹ ਦੇਖੋ, ਬਹੁਤ ਉੱਪਰ ਤੱਕ ਆ ਇਹ। ਨਿਹਾਲ ਤਾਂ ਉਹ ਤੇਰੀ। ਨਿਹਾਲ ਉੱਪਰੋਂ ਆ ਰਿਹਾ, ਉੱਪਰੋਂ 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 ਆ ਪਾਈਪ 'ਚ ਘੁੰਮ ਕੇ। ਉਹ ਤੇਰੀ, ਉਹ ਤੇਰੀ, ਉਹ ਤੇਰੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਨਿਹਾਲ ਉੱਪਰੋਂ ਆਇਆ ਵੀ ਘੁੰਮ ਕੇ। ਆਹ ਦੇ ਕਿੰਨੀ ਉੱਚੀ ਆਇਆ ਨਿਹਾਲ, ਦੇਖੋ ਉਹਦੇ ਤੋਂ ਘੁੰਮਦਾ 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 ਭਾਈ ਮੂੰਹ 'ਚ ਨਿਕਲ ਗਿਆ ਇਹ।
ਨਿਹਾਲ ਜਾਊ ਸਲਾਈਡ ਤੇ, ਆਏਗਾ ਤੂੰ? ਚੱਲ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਉਹ ਕਿੱਥੋਂ ਆਇਆ ਇਹ ਸਲਾਈਡ ਤੋਂ? ਹਾਂ, ਫੇਰ ਆਉਣਾ। ਆਰਾਮ ਨਾਲ ਬੇਟੇ, ਡਿੱਗ ਨਾ ਜਾਈਂ, ਆਰਾਮ ਨਾਲ। ਇੱਥੇ ਹੀ ਬਹਿ ਜਾ, ਮੈਂ ਥੱਲੇ ਜਾਣਾ, ਥੱਲੇ ਵੀਡੀਓ ਬਣਾਉਂ। ਹਾਂ, ਆਏ ਡਿੱਗ ਗਿਆ ਆਗੇ। ਅੱਜ ਨਿਹਾਲ ਕੱਲਾ ਹੀ ਆ, ਅੱਜ ਛੁੱਟੀ ਨਹੀਂ ਨਾ ਹੈਗੀ। ਨਿਹਾਲ ਕਰਾਂ ਮੈਂ ਉਦੋਂ ਜਾਊਂ ਜਦੋਂ ਛੁੱਟੀ ਹੋ- ਨਹੀਂ ਹੋਊਗੀ, ਨਹੀਂ ਬੱਚਿਆਂ ਨਾਲ ਭਰ ਜਾਂਦਾ ਫਿਰ। ਨਿਹਾਲ ਲੱਭੋ ਭਾਈ ਕਿੱਥੇ ਆ। ਨਿਹਾਲ ਖੋ ਗਿਆ, ਖੋ ਗਿਆ, ਖੋ ਗਿਆ। ਨਿਹਾਲ ਖੋ ਗਿਆ, ਖੋ ਗਿਆ, ਖੋ ਗਿਆ। ढूंढो ढूंढो निहाल को, आ जाओ आ जाओ, कम एंड निकलो। निहाल कहाँ हो तुम? ओ देखो कहाँ से निकला निहाल। गाइस अब तो एक लाइक बनता है, क्योंकि ਹੁਣ ਲਾਈਕ ਜ਼ਰੂਰ ਕਰਿਓ। ਆ ਢਿੱਡ ਚ ਮਾਰੀ ਬਾਲ ਮੰਮੀ ਓਏ। ਹਾਂ ਚਲੋ। ਮੈਂ ਵੀ ਕੈਮਰੇ 'ਚ ਮੈਂ ਵੀ ਆ ਗਿਆ। ਬਾਲਾਂ ਦੇ ਵਿੱਚ ਵੜ ਗਿਆ, ਬਾਲਾਂ ਦੇ ਵਿੱਚ ਵੜ ਗਿਆ। ਗਾਇਜ਼ ਨਿਹਾਲ ਦੇਖੋ ਬਾਲਾਂ ਦੇ ਵਿੱਚੋਂ ਨਿਕਲੂਗਾ ਸਾਰੇ। ਗਾਇਜ਼ ਨੇ ਨਿਕਲਾ। ਓਕੇ।
ਚੜ੍ਹ ਜਾ ਉੱਤੇ ਪੁੱਤ, ਚੜ੍ਹ ਜਾ, ਚੜ੍ਹ ਜਾ, ਫੜ ਕੇ ਚੜ੍ਹ ਜਾ ਉੱਤੇ। ਪਹਿਲਾਂ ਗੋਡੇ ਰੱਖ ਲੈ ਉੱਤੇ, ਗੋਡੇ ਰੱਖ ਲੈ ਪਹਿਲਾਂ ਦੋਨੇ। ਹਾਂ, ਇਦਾਂ ਚੜੀਦਾ ਹੁੰਦਾ। ਹੈਲੋ ਨੰਨੂ, ਚੱਕਰ ਆਜੂ, ਐ ਨਾ ਖੜ। ਮੈਂ ਤੇ ਨਿਹਾਲ ਚੱਲੇ ਆ ਉੱਪਰ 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 ਵਾਲੀ ਦੁਨੀਆ ਚੱਲੇ ਆ ਜੀ। ਚੱਲ ਚੱਲੀਏ ਜਾ, ਧਿਆਨ ਨਾਲ ਬੇਟੇ, ਬਹੁਤ ਉੱਚੀ ਜਾਣਾ ਆਪਣਾ, ਬਹੁਤ ਉੱਚੀ ਦੁਨੀਆ 'ਚ ਜਾਣਾ ਆਪਾਂ। ਚੱਲ ਧਿਆਨ ਨਾਲ ਬੇਟੇ, ਬਹੁਤ ਧਿਆਨ ਨਾਲ। ਨਹੀਂ ਨਹੀਂ ਪੁੱਤ, ਧਿਆਨ ਨਾਲ, ਗਿਰ ਜਾਏਗਾ। ਪਾਪਾ ਤਾਂ ਫੜਦੇ ਆ ਬੇਟੇ। ਚਲੋ, ਗਿਰਨਾ ਜਾਈ, ਆਰਾਮ ਨਾਲ, ਆਰਾਮ ਨਾਲ ਬੇਟੇ, ਆਰਾਮ ਨਾਲ, ਆਰਾਮ ਨਾਲ। ਇਹ ਗਾਨਾ ਚਲਾਉਣ ਵਾਲੀ। ਨਿਹਾਲ ਇਹ ਖਤਰਨਾਕ ਗੰਨ ਚਲਾ ਰਿਹਾ, ਚਲਾ ਚਲਾ। ਪਾਪਾ ਦਾ ਦਿਖਾ ਰਹੇ ਨੇ ਵੀ ਨਿਹਾਲ ਖਤਰਨਾਕ ਬੰਬ 'ਚ। ਨਿਹਾਲ ਇੱਕ ਬਹੁਤ ਖਤਰਨਾਕ ਗੰਨ ਚਲਾ ਰਿਹਾ, ਸਾਹਮਣੇ ਪਾਕਿਸਤਾਨ ਤੇ ਅਟੈਕ ਕਰ ਰਿਹਾ।
ਓ ਗਿਰ ਗਿਆ, ਲੈ ਬੰਬ ਲੱਗਿਆ। ਓ ਤੇਰੀ, ਅਸੀਂ ਬਹੁਤ ਉੱਚੇ ਆ ਚੁੱਕੇ ਹਾਂ, ਬਾਲਾਂ ਨੀਚੇ ਰਹਿ ਗਈਆਂ ਤੇ ਬਹੁਤ ਉੱਪਰਲੀ ਦੁਨੀਆ 'ਚ ਆ ਗਏ, ਬਾਲਾਂ ਤਾਂ ਉਹ ਥੱਲੇ ਰਹਿ ਗਈਆਂ ਭਾਈ। ਹੁਣ ਨਿਹਾਲ ਜਾਊਗਾ ਵੇਬ ਤੋਂ ਬਾਅਦ ਭਾਈ
ਐਮਬਡੀ
ਕਿੱਥੇ ਜਾਊ ਆਪੇ ਦੱਸੂ ਇਹ।
ਐਮਬਡੀ
M B D ਬਹੁਤ ਅੱਛਾ ਪੁੱਤਰ ਹੈ ਇਹ।
ਐਮਬਡੀ ਵਾਲਾ
M B D ਮਾਲ ਜਾਏਗਾ?
ਕਲਾ ਮੋਲ ਕਰਦਾ
ਇਹਨੂੰ ਇਕੱਲਾ ਮਾਲ ਕਹਿੰਦੇ ਨੇ, ਉਹਨੂੰ M B D ਮਾਲ ਕਹਿੰਦੇ ਆ, ਹਨਾ? ਨਹੀਂ ਪੁੱਤ, ਇਹ ਵੇਬ ਆ, ਵੇਬ ਮਾਲ ਹੋਏਗਾ, M B D ਮਾਲ ਐਂ ਕਹੀਦਾ ਹੁੰਦਾ।
ਹਾਂ ਹਾਂ ਕੋਲਾ
ਇੱਧਰ ਹੈ ਬੇਟੇ।
ਦੱਸ ਦੇ।
ਲਓ ਵੀ ਅਸੀਂ ਵੇਬ ਚੋਂ ਨਿਹਾਲ ਕਾਕਾ ਚੱਲਿਆ ਪਿਆਰਾ, ਹਨੇਰਾ ਹਾਲ ਤਾਂ ਪਾਰਕਿੰਗ 'ਚ, ਤੇ ਹੁਣ ਇਹਨੇ M B D ਜਾਣਾ ਪਿਆਰੇ ਕਾਕੇ ਨੇ।
ਕੀ ਲੈਣਾ ਤੁਸੀਂ? ਕੁਛ ਲੈਣਾ ਤੁਸੀਂ? ਹੂੰ ਲੈਣਾ ਬੇਟੇ ਤੁਸੀਂ?
ਕੀ ਲੈਣਾ ਦੱਸ ਦੇ ਮੰਮਾ ਨੂੰ।
ਦੱਸ ਦੇ ਕੀ ਲੈਣਾ।
ਇੱਕ ਟ੍ਰੇਨ
ਹਾਂ, ਟ੍ਰੇਨ ਹੋ।
ਟ੍ਰੇਨ ਦਵਾ ਦਾਂਗੇ।
ਕੋ ਖਾਣਾ।
ਐਗਜੈਕਟ ਦਾ
ਖਾਣਾ ਵੀ ਆ, ਹਾਂ।
ਹਾਂ,
ਹੋਰ
ਵੇਬ,
ਔਰ ਗੇਂਦਰ ਤੇ ਨਹੀਂ, ਗੇਂਦਰ ਤੇ ਨਹੀਂ, ਗੇਂਦਰ ਤੇ ਨਹੀਂ,
ਕੀ? ਕੀ ਬੇਟੇ? ਸਮਝ ਨਹੀਂ ਆਈ ਕੀ ਕਹਿਣਾ ਵਾ।
ਗੇਂਦਰ ਤੇ ਨਹੀਂ ਆਣਾ,
ਡੇਂਜਰ ਨਹੀਂ ਜਾਣਾ ਅੰਦਰ ਦੇ ਤਾਂ ਨਹੀਂ ਜਾਣਾ।
ਗੇਂਦਰ
ਤੂੰ ਕੀ ਲੈਣਾ ਵਾ?
ਇਹ ਹੈਗੀ ਵੇਬ ਮਾਲ।
ਬੇਮੋਲ।
ਅੰਦਰ ਦੇ
ਇਹ ਵੀ ਸਾਡੀ ਖੁੱਲ ਗਈ ਪਾਰਕਿੰਗ ਸਲਿੱਪ ਦੇਤੀ।
ਜਿੰਦਰ ਕੌਣ ਆ?
ਹੁਣ ਚੱਲੇ ਅਸੀਂ ਵੇਬ ਮਾਲ ਤੋਂ ਬਾਹਰ।
ਮੈਨੂੰ ਨਹੀਂ ਪਤਾ। ਬਾਹਰ ਨਹੀਂ, ਅੰਦਰ ਅੰਦਰ।
ਸ਼ਾਬਿਦ ਕੌਣ ਆ? ਅੰਦਰ ਨਹੀਂ ਜਾਣਾ ਕਹਿੰਦਾ ਵਾ। ਅੱਛਾ ਅੱਛਾ, ਮੇਰੀ ਗੱਲ ਸੁਣ, ਅਬਦੁੱਲਾ ਕੌਣ ਆ?
ਮੈਨੂੰ ਨਹੀਂ ਪਤਾ।
ਮੰਮਾ ਦਾ ਭਈਆ,
ਮੰਮਾ ਦਾ ਭਈਆ,
ਭਈਆ ਭਈਆ ਨਹੀਂ ਪੁੱਤ, ਭਈਆ ਗਲਤ ਨਹੀਂ ਕਹੀਦਾ ਹੁਣ।
ਭਈਆ ਧੁੱਪ ਲੱਗਦੀ ਹੈ।
ਹਾਂਜੀ ਭਈਆ ਟੇਲਰ ਆ ਪੁੱਤ ਆਪਣਾ। ਚਲੋ ਨਿਹਾਲ ਇਤਨੇ ਬੜੇ ਮਾਲ ਸੇ ਬਾਹਰ ਆਇਆ ਵੇਬ ਸੇ ਪਿਆਰਾ ਕਾਕਾ।
ਫਿਰ ਅੰਦਰ ਜਾਣਾ ਪਾਪਾ।
ਕਹਿੰਦਾ ਫੇਰ ਅੰਦਰ ਜਾਣਾ। ਚਲੋ ਹੁਣ M B D ਚੱਲਦੇ ਹਾਂ।
ਨਹੀਂ, ਅੰਦਰ ਹੀ ਪਾਪਾ। ਇਹ
ਇਹ ਆਹ ਵਾਲਾ ਬੇਟੇ, ਆਹ ਵਾਲਾ ਸੈਕਿੰਡ ਫਲੋਰ ਤੇ ਬੈਠਦੇ ਨੇ ਤੇਰੇ ਮਾਮੂ ਹੁਣ। ਹਾਂ,
ਉਹਨਾਂ ਦੀ ਗੱਡੀ ਕਿੱਥੇ ਆ?
ਇਹਨਾਂ ਦੀ ਗੱਡੀ ਕਿੱਥੇ ਖੜੀ ਹੋਣੀ ਹੈ? ਇੱਥੇ ਬਾਹਰ ਹੀ
ਨੋ ਪਾਰਕਿੰਗ ਏਰੀਆ ਦੇ ਲਿਖ ਕੇ ਲਾਤਾ ਇਹਨਾਂ ਨੇ।
ਇੱਥੇ ਹੀ ਹੋਊਗੀ ਮਾਮੂ ਦੀ ਕਾਰ
ਉਹ ਕਿਤੇ ਕਿਤੇ ਗਿਆ ਹੋਣਾ ਪਤਾ,
ਜਾਂ ਗਿਆ ਹੋਊ ਬੇਟੇ।
ਜ਼ਰੂਰੀ ਥੋੜ੍ਹੀ ਹੋ ਰਹੀ ਆ।
ਹਾਂ, ਜਾਣਾ ਪੈਂਦਾ ਇੱਧਰ ਉੱਧਰ।
ਕੋਈ ਬੰਦਾ ਵੀ ਜ਼ਰੂਰੀ ਥੋੜ੍ਹੀ ਉੱਥੇ ਹੁੰਦਾ ਪੁੱਤ, ਵੀ ਇੱਧਰ ਉੱਧਰ ਵੀ ਹੁੰਦਾ, ਚਾਹੇ ਆਪਾਂ ਵੀ ਹੋਈਏ ਪੁੱਤ।
ਹੂੰ ਇਹ ਤਾਂ ਹੋਰ ਹੀ ਗੱਡੀਆਂ ਲਾਈਆਂ ਹੋਈਆਂ ਨੇ ਲੋਕਾਂ ਦੀਆਂ ਅੱਗੇ, ਟੈਕਸੀ ਵਾਲੀਆਂ ਲਾਈਆਂ ਹੋਈਆਂ ਨੇ ਜ਼ਿਆਦਾ ਤਾਂ, ਸਾਰੀਆਂ ਹੀ ਟੈਕਸੀ ਵਾਲੀਆਂ ਨੇ ਤਕਰੀਬਨ।
ਹਾਂ, ਕੋਈ ਬੰਦਾ ਕਿਤੇ ਵੀ ਬੇਟੇ ਜਾ ਸਕਦਾ। ਹਾਂ ਹਾਂ, ਕੋਈ ਆਇਆ ਹੋਇਆ।
ਹੂੰ
ਉਹਦੇ ਲਿਖਿਆ ਗੱਡੀ ਮਗਰ ਝੱਜਸ ਟੈਕਸੀ ਇੱਕ ਸੌ ਵੀਹ ਨੰਬਰ ਲਿਖਿਆ ਉਹਦੇ।
ਹੂੰ
ਤੇ ਗਾਂ ਮਿਲਦੇ ਆ ਨਾਕਾ ਵੀ।
ਹੂੰ M B D.
ਹੂੰ ਲਓ ਵੀ ਆ ਗਏ ਅਸੀਂ, M B D ਆ ਗਏ ਆ, M B D.
ਅੰਬਰੀ। ਉਹਦੀ।
ਰਹਿਣ ਦੋ, ਪਾਪਾ ਨੂੰ ਕਹਿੰਦੇ ਰਹਿਣ ਦੋ। ਨਹੀਂ ਤਾਂ ਸੌ ਰੁਪਈਆ ਥੋੜਾ ਤੁਹਾਨੂੰ।
ਆਪਾਂ ਨੇੜੇ ਜਾਣਾ।
ਹਾਂ, ਜਾਣਾ।
ਨੇੜੇ ਚ।
ਆਹੋ, ਆਵਾਂਗੇ ਫਿਰ, ਠੀਕ ਆ? ਉੱਥੇ ਮੰਮਾ ਨੂੰ ਖਵਾ ਦੋ, ਨਾਲੇ ਆਪ ਖਾ ਲੈਣਾ।
ਲਓ ਵੀ ਗਾਇਸ, ਨਿਹਾਲ ਆ ਚੁੱਕਿਆ M B D.
ਹੁਣ ਆਪਾਂ।
ਮੂਰੇ ਜਾ, ਮੂਰੇ ਮੂਰੇ। ਕੱਲਾ ਗਿਰ ਜਾਏਗਾ ਪੁੱਤ, ਹੱਥ ਪਵਾ ਲੈ ਮੰਮਾ ਤੋਂ। ਹਲੇ ਤੂੰ ਛੋਟਾ, ਇੰਨਾ ਵੱਡਾ ਨਹੀਂ ਹੈਗਾ ਬੇਟੇ। ਲੈ ਵੀ ਗੇਮਾਂ ਖੇਡ ਕੇ ਹੁਣ ਆ ਗਿਆ M B D mall. Hello Nannu, bye Nannu. ਲੈ ਵੀ ਕਰ ਦਿਓ ਫਟਾਫਟ ਦੋ ਮਿਲੀਅਨ। ਲਓ ਵੀ ਨੈਕਸਟ ਟਾਰਗੇਟ ਦੋ ਮਿਲੀਅਨ। ਬਾਏ।
ਲੈ ਵੀ ਕੀ ਲੈਣੇ ਹਾਲ? ਟੀ-ਸ਼ਰਟਾਂ ਦੋ ਲੈ ਲਈਆਂ।
ਲੱਗਦੀ ਆ।
ਭੁੱਖ ਲੱਗੀ ਆ, ਚੱਲ ਖਾਣੇ ਚੱਲ ਕੇ ਫਰੈਂਚ ਫਰਾਈਜ਼ ਖਾ ਲੈਣੇ ਆ। ਲੈ ਵੀ ਦੋ ਲਈਆਂ ਨਿਹਾਲ ਨੇ ਟੀ-ਸ਼ਰਟਾਂ। ਖੜਾ ਹੋ ਬੇਟੇ, ਕੀ ਹੋ ਗਿਆ ਬੈਠ ਕੇ? ਕੋਈ ਨਹੀਂ, ਖਾ ਲੈਣੇ, ਭੁੱਖ ਲੱਗਦੀ ਆ। ਹੂੰ ਕੁਛ ਖਾਣਾ ਨਿਹਾਲ ਲਿਆਉਣਾ। ਕੀ ਖਾਣਾ ਪੁੱਤ?
ਇੱਕ ਨੂੰ ਕੋਕ ਐਂਡ ਫਰਾਈ
ਹੂੰ ਠੀਕ ਆ,
ਨਾ ਕਲਾ ਬੈਟਮੈਨ।
ਚੱਲ ਚਲੀਏ, ਆ ਜਾ ਚਲੀਏ ਹੁਣ। ਚੱਲ ਬਿਲਿੰਗ ਮੰਮਾ ਕਰਾਉਂਦੀ ਆ, ਆਪਾਂ ਜਾਨੂੰ ਕੋਲਡ ਡਰਿੰਕ ਲੈ ਲਈਏ। ਚਲੋ ਚਲੋ,
ਪਾਪਾ ਕੋਕ ਕਹਿ ਦਿੰਦੇ ਆ।
ਆਪਾਂ ਕੋਕ ਲੈਣੇ, ਜਾਨੂੰ ਮੰਮਾ ਬਿਲਿੰਗ ਕਰਾ ਦਿੰਦੀ ਆ। ਓਏ ਚਲੋ ਚਲੀਏ, ਆ ਜਾਓ। ਆਪਾਂ ਕੋਲਡ ਡਰਿੰਕ ਲਵੇ, ਜਾਨੂੰ ਮੰਮਾ ਬਿਲਿੰਗ ਕਰਾ ਕੇ ਉੱਥੇ ਉੱਥੇ ਪਹੁੰਚ ਜੂ ਆਪੇ। ਚਲੋ।